ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਉਪਲੀ, ਜ਼ਿਲ੍ਹਾ ਤੇ ਤਹਿਸੀਲ ਬਾਈ ਹੋਰਾਂ ਦੀ ਹੈਗੀ ਆ ਸੱਜਣੋ ਸੰਗਰੂਰ। ਅੱਠ ਤੋਂ ਦਸ ਗਾਵਾਂ ਦਿਖਾਵਾਂਗੇ, ਜਰਸੀ ਵੀ ਦਿਖਾਵਾਂਗੇ ਟੌਪ ਕੁਆਲਿਟੀ ਦੀ, ਐਚ ਐਫ ਵੀ ਦਿਖਾਵਾਂਗੇ, ਐਚ ਐਫ ਕ੍ਰਾਸ ਵੀ ਦਿਖਾਵਾਂਗੇ ਤੇ ਇੱਕ ਐਚ ਐਫ ਦਾ ਤੋਹਫਾ ਦਿਖਾਵਾਂਗੇ, ਸਾਢੇ ਸੱਤਾਂ ਮਹੀਨਿਆਂ ਦੀ ਗੱਬਣ, ਚੈੱਕ ਪਾਸ, ਦੋ ਦੰਦ। ਬਾਕੀ ਗੱਲਬਾਤ ਰਾਜੂ ਨਾਲ ਕਰਾ ਦਾਂਗੇ, ਕੱਲੀ ਕੱਲੀ ਖੋਲ ਕੇ ਤੋੜ ਕੇ ਦਿਖਾ ਦਾਂਗੇ ਤੇ ਜਿਹੜਾ ਰੇਟ ਆ, ਰੇਟ ਸਾਰੀਆਂ ਦਾ ਵੀਡੀਓ 'ਚ ਹੀ ਕਰਾ ਦਾਂਗੇ। ਕੇਰਾਂ ਕੇਰਾਂ ਗਹਿਰੀ ਹੋਰ ਮਾਰ ਲਿਆ ਕੈਮਰਾ ਐ ਸਾਰੀਆਂ ਤੇ। ਆ ਜਾ ਫਿਰ ਇੱਧਰਲੇ ਬੰਨੇ ਆ ਜਾ, ਇੱਕ ਨੰਬਰ ਤੋਂ ਕਰਾਂਗੇ ਸ਼ੁਰੂ, ਦਿਖਾ ਦਾਂਗੇ ਤੁਹਾਨੂੰ ਸੱਜਣੋ ਤੋਹਫਾ ਹੀ। ਲੈ ਆ ਲੈ ਆ ਲੈ ਆ, ਇੱਧਰਲੇ ਬੰਨੇ ਲੈ ਆ। ਹੋਰ ਰਾਜੂ ਕਿਵੇਂ ਆ?
ਵਧੀਆ ਵੀਰੇ, ਚੜ੍ਹਦੀ ਕਲਾ ਬਾਈ, ਵਧੀਆ ਚੱਲਦਾ ਬਾਈ।
ਚੜ੍ਹਦੀ ਕਲਾ? ਕਿਵੇਂ ਚੱਲਦਾ ਕੰਮ? ਰੇਟ ਕਿੱਥੇ ਤੋਂ ਲਾ ਕੇ ਕਿੱਥੇ ਕੁ ਤੱਕ ਹੋਣਗੇ?
ਰੇਟ ਬਈ ਅੱਜ ਪਚਵੰਜਾ ਹਜ਼ਾਰ ਤੋਂ ਸ਼ੁਰੂ ਹੋ ਕੇ ਲੱਖ ਤੱਕ ਹੈਗੇ ਨੇ ਆਪਣੇ ਲਵੇ।
ਚੁਰੰਜਾ ਪਚਵੰਜਾ ਤੋਂ ਆ, ਚੁਰੰਜਾ ਪਚਵੰਜਾ ਤੋਂ ਲਾ ਕੇ ਇੱਕ ਲੱਖ ਤੱਕ ਦੇ ਰੇਟ ਹੋਣਗੇ।
ਹਾਂ
ਮਹਿੰਗੇ ਰੇਟ ਦੇ ਜਾਨਵਰ ਤਕਰੀਬਨ ਦੋ ਕੁ ਹੋਣਗੇ ਵਿੱਚ ਹਨਾ, ਬਾਕੀ ਸਾਰੇ ਤਕਰੀਬਨ ਇਹੀ ਪਚਵੰਜਾ ਸੱਠ ਦੇ ਗੇੜੀ ਘੁੰਮਣਗੇ ਹਨਾ।
ਹਾਂ ਵੀਰੇ, ਹਾਂ ਦੋ ਕੀ ਨੇ, ਨਾਰਮਲ ਰੇਟ ਹੀ ਨੇ ਬਾਕੀ ਤਾਂ। ਹਾਂ
ਆਹ ਤੋਹਫੇ ਤੋਂ ਕਰਦੀ ਸ਼ੁਰੂ।
ਕਰ ਲਓ ਜੀ।
ਆ ਮਾਰ ਗਿਆ ਰੀ ਤੇ ਕੈਮਰਾ ਓਏ, ਪਹਿਲਾਂ ਤਾਂ ਇਹਦੀ ਫੇਸ ਕੁਆਲਿਟੀ ਤੀ ਮਾਰਦੀ। ਗੁਲਾਬੀ ਨੋਜ਼ ਚ ਆ ਗਈ, ਜਾਤ ਨਸਲ ਬੋਦੇ ਵਾਲੀ ਜਿਵੇਂ ਭਰਾ ਕਹਿੰਦੇ ਨੇ। ਤੇ ਇੱਥੋਂ ਲੰਬਾਈ ਦਿਖਾ ਦੇ, ਕੱਦ ਦਿਖਾ ਦੇ, ਲੈਗ ਸਕੋਰ ਦਿਖਾ ਦੇ ਇਹਦਾ। ਕੱਦ ਵਾਲੇ ਪੱਖ ਚੋਂ ਵੀ ਕੋਈ ਘਾਟ ਨਹੀਂ, ਕੱਦ ਵੀ ਫੁੱਲ ਵੱਡਾ ਤੇ ਲੈਗ ਸਕੋਰ ਵਾਲੇ ਪੱਖ ਤੋਂ ਵੀ ਫੁੱਲ ਮਜ਼ਬੂਤ ਆ ਤੇ ਆਰਡਰ ਰੱਖੂ ਬਿਲਕੁਲ ਨਾਲ ਲੱਗਮਾ। ਤੋਰ ਰਾਜੂ ਖੋਲ ਕੇ। ਦੰਦਾਂ 'ਚ ਕਿਵੇਂ ਰਾਜੂ?
ਦੂਜਾ ਦੋ ਦੰਦ ਆ ਵੀਰੇ, ਪਹਿਲਾ ਸੂਆ, ਸਾਢੇ ਸੱਤ ਮਹੀਨਿਆਂ ਦੀ ਗੱਭਣ ਹੈਗੀ, ਚੈੱਕ ਪਾਸ ਹੈਗੀ।
ਠੀਕ ਆ, ਚੈੱਕ ਪਾਸ ਕਰਾ ਕੇ ਲਿਆ ਸਕਦਾ ਸੱਜਣ ਕੋਈ?
ਹਾਂ ਵੀਰੇ ਹਾਂ, ਆਪਾਂ ਵੀ ਕਰਾਈ ਹੋਈ ਹੈਗੀ, ਅਗਲਾ ਆਪਣੇ ਘਰੋਂ ਕਰਾ ਕੇ ਚੈੱਕ ਕਰਾ ਕੇ ਫੇਰ ਲੈ ਕੇ ਜਾਵੇ ਬਈ।
ਠੀਕ ਆ ਗੱਲ। ਲੈ ਸਾਢੇ ਸੱਤਾਂ ਮਹੀਨਿਆਂ ਦੀ ਗੱਬਣ, ਚੈੱਕ ਪਾਸ ਆ ਗਿਆ ਯਾਰ ਤੋਹਫਾ, ਡਾਇਮੰਡ ਪੀਸ ਹੀ ਕਹਿ ਸਕਦੇ ਆ ਆਪਾਂ ਇਹਨੂੰ।
ਸਹੀ ਗੱਲ ਆ ਬਈ,
ਆ ਡਾਇਮੰਡ ਪੀਸ ਆ ਗਿਆ, ਨਾ ਕੱਦ ਤੋਂ ਮਾਰ ਖਾਂਦੀ ਆ, ਨਾ ਲੈਗ ਸਕੋਰ ਤੋਂ, ਨਾ ਬਿਊਟੀ ਵਾਲੇ ਪੱਖ ਤੋਂ ਮਾਰ ਖਾਂਦੀ ਆ। ਦੰਦਾਂ 'ਚ ਸਿਰਫ ਦੋ ਦੰਦ ਆ, ਉਹ ਮੈਂ ਚੈੱਕ ਕਰ ਲਈ, ਉਹ ਚਾਹੇ ਤੁਸੀਂ ਨਾ ਹੀ ਚੈੱਕ ਕਰਿਓ, ਬਾਈ ਤੋਂ ਆਨਲਾਈਨ ਮੰਗਾ ਲਿਓ, ਉਹਦੀ ਮੇਰੀ ਗਾਰੰਟੀ ਹੋਊਗੀ।
ਗਾਰੰਟੀ ਆ ਵੀਰੇ ਯਾਰ,
ਤੇ ਚੈੱਕ ਪਾਸ ਕਰਾ ਕੇ ਲੈ ਜਿਓ ਤੇ ਕੱਦ ਕਾਠ ਵਾਲੀ ਵੀ ਮੇਰੀ ਗਾਰੰਟੀ ਹੋਊਗੀ ਵੀ ਤੁਹਾਨੂੰ ਨੇੜੇ ਆ ਕੇ ਛੋਟੀ ਨਹੀਂ ਇਹ ਲੱਗਦੀ ਵੀ ਜਾਂ ਆਪਾਂ ਨੇ ਇਹ ਵੱਡੀ ਬਣਾ ਕੇ ਦਿਖਾਤੀ। ਨਾ ਇਹ ਲੈਗ ਸਕੋਰ ਵਾਲੇ ਪੱਖ ਤੋਂ ਮਾਰ ਖਾਵੇ, ਚਾਹੇ ਇਹਨੂੰ ਪੰਜ ਸੂਏ ਚੋ ਲਿਓ। ਤੇ ਜਿਹੜੇ ਹਿਸਾਬ ਨਾਲ ਜਿਵੇਂ ਆਪਾਂ ਕਹਿ ਨਹੀਂ ਦਿੰਦੇ ਯਾਰ, ਡਾਕਟਰ ਜਗਜੀਤ ਕਹਿੰਦਾ ਹੁੰਦਾ, ਗੋਪੀ ਵਾਲਾ ਕਹਿੰਦਾ ਵੀ ਪੇਟ ਵਾਲਾ ਜਾਨਵਰ ਦੁੱਧ ਚੰਗਾ ਪਾਉਂਦਾ। ਪੇਟ ਵਾਲੀ ਗਾਂ ਖਾਣ ਪੀਣ ਦੀ ਵੀ ਖੁੱਲੀ ਆ ਤੇ ਹਰੇਕ ਪੱਖ ਤੋਂ ਆਪਾਂ ਕਹਿ ਸਕਦੇ ਆ ਯਾਰ ਪੰਜ ਸਟਾਰ ਵੱਛੀ ਆ। ਬਾਕੀ ਤੁਹਾਡੇ ਸਾਹਮਣੇ ਖੜੀ ਆ, ਇਹ 'ਚ ਕੋਈ ਲੁਕਾਉਣ ਵਾਲੀ ਚੀਜ਼ ਰਾਜੂ ਰਹੀ ਨਹੀਂ ਹਨਾ।
ਲੁਕਾਉਣ ਵਾਲੀ ਤਾਂ ਹੈ ਹੀ ਨਹੀਂ ਬਈ, ਨਾ ਲੁਕੇ
ਠੀਕ ਹੈ ਗੱਲ, ਬਿਊਟੀ ਵਾਲੇ ਪੱਖ ਤੋਂ ਵੀ ਬਹੁਤ ਸ਼ਾਨਦਾਰ ਹੈ।
ਸਿਰੇ ਹੀ ਆ ਬਈ ਯਾਰ।
ਤੇ ਬਾਕੀ ਟੀਕਾ ਕਿਹੜਾ ਲੱਗਿਆ, ਆਪ ਕਿਹੜੇ ਦੀ ਆ, ਉਹ ਦੱਸ ਦਾਂਗੇ ਸਾਰਾ ਕੁਝ।
ਬਈ ਸਾਰਾ ਕੁਝ ਦੱਸ ਦਾਂਗੇ, ਜਿਹੜਾ ਭਾਈ ਮਿੱਤਰ ਪਿਆਰਾ ਸੱਜਣ ਲਊਗਾ ਆਪਣੇ ਤੋਂ ਸਾਰੀ ਡਿਟੇਲ ਦਵਾਂਗੇ ਵੀਰੇ ਆਪਾਂ।
ਠੀਕ, ਹਾਂ, ਕੱਲੇ ਕੱਲੇ ਨੂੰ ਔਖਾ ਸੌਦਾ ਜਿਹਦੇ ਨਾਲ ਹੋਊਗਾ ਉਹਨੂੰ ਬਾਈ ਕਹਿੰਦਾ ਸਾਰੀ ਡਿਟੇਲ ਦੱਸ ਦਾਂਗੇ। ਪੈਸੇ ਰਾਜੂ ਇਹਦੇ
ਮੁੱਲ ਤਾਂ ਅੱਸੀ ਕਰਾ ਲਾ ਬਈ ਯਾਰ,
ਫਿਕਸ ਕਰ ਦੇ, ਜਮੀ ਕੰਮ ਜਮੀ ਫਿਕਸ।
ਪਚੱਤਰ ਹਜ਼ਾਰ ਦੀ ਵੱਛੀ ਦੇ ਦਾਂਗੇ ਫਿਕਸ, ਮਾਨ ਤਾਨ ਮੌਕੇ ਦੀ ਕਰਾਂਗੇ।
ਹਾਂ, ਇਹ ਚੋਂ ਛੋਟ ਛੱਪੇ ਵਾਲਾ ਸਿਸਟਮ ਹੀ ਆ। ਤੇ ਹੁਣ ਮਾਰਦੇ ਗਾਰੀ ਦੋ ਨੰਬਰ ਵਾਲੀ ਤੇ ਕੈਮਰਾ, ਤੋਰ ਰਾਜੂ ਖੋਲ ਕੇ।
ਇਹਦਾ ਸੂਆ ਕਿਹੜਾ ਬਾਈ?
ਇਹਦਾ ਦੂਜਾ ਸੂਆ ਵੀਰੇ,
ਆ ਚਮਕ ਚਮਕ ਬਹੁਤ ਆ ਨਾ, ਸ਼ਾਈਨਿੰਗ ਸ਼ੂਨਿੰਗ। ਇਹ ਆ ਗਈਆਂ ਗਰਮੀ ਚੱਲਣ ਵਾਲੀਆਂ ਆਈਟਮਾਂ ਸਾਰੀਆਂ। ਸੂਆ ਦੂਜਾ, ਕਿੰਨੇ ਦਿਨ ਪੈਂਡਿੰਗ ਨੇ ਰਾਜੂ?
ਲੈ ਜੂ ਵੀਰੇ ਹਫਤਾ।
ਆਰਡਰ ਰੱਖੂਗੀ ਸੱਜਣੋਂ ਬਿਲਕੁਲ ਫਿਕਸ, ਥਣ ਦਾ ਸਾਈਜ਼ ਰੱਖਦੀ ਆ ਮੱਝਾਂ ਨਾਲ ਦੇ, ਚਵਾਈ ਵਾਲੇ ਪੱਖ ਤੋਂ ਵੀ ਬਿਲਕੁਲ ਫੋਕੀ ਨਿਕਲੂ ਤੇ ਥਣ ਦਾ ਸਾਈਜ਼ ਵੀ ਬਹੁਤ ਸੋਹਣਾ ਤੇ ਚਮਕ ਬਾਡੀ 'ਚ ਬਹੁਤ ਆ ਗਈ ਇਹਦੇ, ਤੇ ਛਾਂਟਵੇਂ ਸਰੀਰ 'ਚ ਆ ਗਈ ਜੇ ਆਪਾਂ ਗੱਲ ਕਰ ਲਈਏ, ਫਿੱਟ ਫਿੱਟ ਜੀ,
ਦੂਜਾ ਸੂਆ ਬੱਛੀ ਬਈ ਯਾਰ, ਚਾਰ ਪੰਜ ਸੂਏ ਰੱਖ ਕੇ ਵੀ ਬੰਦਾ ਫੇਰ ਵੇਚ ਲੈ ਯਾਰ, ਉਹਨੇ ਦੀ ਵਿਕੂ, ਅਗਲੇ ਨੂੰ ਸੌ ਦਾ ਘਾਟਾ ਨਹੀਂ ਪੈਂਦਾ ਫਿਰ ਵੀ।
ਫਿੱਟ ਫਿੱਟ ਜੀ ਆ ਗਈ ਰਾਜੂ ਹਨਾ, ਜਿੱਦਾਂ ਆਪਾਂ ਕਹਿ ਲਈਏ ਵੀ ਚਾਰ ਚੂਰ ਨਾਲ ਨਹੀਂ ਪਲੀ ਹੋਈ ਤੇ ਆ ਗਈ ਬਿਲਕੁਲ ਫਿੱਟ ਫਿੱਟ।
ਹਾਂ ਬਈ ਹਾਂ, ਪਾਊਡਰ ਤੇ ਪਲੀ ਹੋਈ ਆ ਬਈ ਯਾਰ,
ਨਾ ਆਪਾਂ ਇਹਨੂੰ ਲਿੱਸੀ ਕਹਿ ਸਕਦੇ ਹਾਂ, ਨਾ ਇਹਨੂੰ ਆਪਾਂ ਮੋਟੀ ਕਹਿ ਸਕਦੇ ਹਾਂ, ਤੇ ਇੱਥੋਂ ਚੈੱਕ ਕਰ ਸਕਦੇ ਹਾਂ। ਸੁਭਾਅ ਦੀ ਵੀ ਠੰਡੀ ਸੀਲ ਆ ਗਈ ਬਿਲਕੁਲ, ਤੇ ਆਰਡਰ ਹਜੇ ਜਿਵੇਂ ਕਹਿੰਦੇ ਹੁੰਦੇ ਆ ਰਾਜੂ ਹੋਰੀ ਵੀ ਖਾਸਾ ਬਣਾਊਗੀ।
ਠੰਡੀ ਆ ਬਈ। ਆ ਦੇਖ,
ਕਹਿ ਦਿਨ ਕੱਢ ਦੂਗੀ ਰਾਜੂ?
ਹਫਤਾ ਲੈ ਜੂ ਵੀਰੇ GuRi ਇਹ,
ਠੀਕ ਹੈ, ਗੱਡੀ ਚੜ ਕੇ ਇੱਕ ਦੋ ਦਿਨ ਪਹਿਲਾਂ ਵੀ ਸੂ ਸਕਦੀ ਆ।
ਗੱਡੀ 'ਚ ਕਰਕੇ ਇੱਕ ਦੋ ਦਿਨ ਪਹਿਲਾਂ ਸੂਪੇ ਆਪਾਂ ਕਹਿ ਨਹੀਂ ਸਕਦੇ, ਆਪਣੇ ਘਰੇ ਐ ਨਹੀਂ ਪਤਾ ਮਨ ਕਰੇ ਖੜੀ ਦਸ ਦਿਨ ਵੀ ਲੈ ਜੇ
ਇੱਥੋਂ ਦਿਖਾ ਦੇ ਗਿਆ ਜੀ। ਹਾਂ, ਸ਼ਕੀਨ ਵੀ ਫੁੱਲ ਆ ਗਈ।
ਪੂਰੀ ਵੀਰੇ।
ਪੈਸੇ ਰਾਜੂ ਇਹਦੇ?
ਇਹ ਬੱਚੀ ਹਾਂ ਨਾ ਬਵੰਜਾ ਹਜ਼ਾਰ ਦੀ ਦਵਾਂਗੇ ਬਈ ਯਾਰ, ਸੱਠ ਕਰਾ ਲਓ ਮੁੱਲ, ਕੁਛ ਕਰਾ ਲਓ, ਬਵੰਜਾ ਦੀ।
ਸਿਰਫ ਕੰਡੀ ਕੱਢਣੇ ਰਾਜੂ ਕਹਿੰਦਾ ਜੇ ਮਿਲੂਗੀ ਸਿਰਫ ਬਵੰਜਾ ਹਜ਼ਾਰ ਦੀ। ਤੇ ਹੁਣ ਹੋਇਆ ਗਰੀ ਤਿੰਨ ਨੰਬਰ ਵਾਲੀ ਦੇ ਆਲੇ ਦੁਆਲੇ, ਤੇ ਮਾਰ ਕੈਮਰਾ, ਥਣ ਦਾ ਸਾਈਜ਼ ਇਹਦਾ ਵੀ ਕਰਾ ਦੇ ਚੈੱਕ। ਥਣ ਦਾ ਸਾਈਜ਼ ਬਾ ਕਮਾਲ ਹੀ ਆ ਬਾਈ ਹੋਰਾਂ ਦੇ, ਜਿੰਨੇ ਕ ਜਾਨਵਰ ਤੁਹਾਨੂੰ ਦਿਖਾਊਂਗਾ।
ਬਹੁਤ ਠੰਡੀ ਆ ਬਈ।
ਧੋਰ ਰਾਜੂ ਖੋਲ ਕੇ। ਇਹ ਵੀ ਐਚ ਐਫ ਕ੍ਰਾਸ ਦੇ ਵਿੱਚ ਆ ਗਈ, ਗਰਮੀ 'ਚ ਚੱਲਣ ਵਾਲੀ ਆ। ਦੁੱਧ ਇਹਨਾਂ ਦਾ ਤਕਰੀਬਨ ਤਕਰੀਬਨ ਸੱਜਣੋਂ ਮੱਝਾਂ ਦੇ ਏੜ ਗੇੜ ਹੀ ਹੁੰਦਾ, ਜਿੰਨੀਆਂ ਕਿ ਕ੍ਰਾਸ ਗਾਵਾਂ ਆਪਾਂ ਤੁਹਾਨੂੰ ਤਕਰੀਬਨ ਡੇਲੀ ਫੀਲਡ 'ਚ ਦਿਖਾਉਣੇ ਆ। ਆਰਡਰ ਸੋਹਣਾ ਬਣਾਊਗੀ। ਸੂਆ ਰਾਜੂ
ਦੂਜਾ ਸੂਆ ਵੀਰੇ ਇਹਦਾ ਵੀ GuRi, ਹਫਤਾ ਲੈ ਜੂ ਵੀਰੇ GuRi ਇਹ ਵੀ।
ਕਿੰਨੇ ਦਿਨ ਪੈਂਡਿੰਗ ਨੇ? ਇੱਕ ਹਫਤਾ,
ਹਾਂ, ਪਲੂਨ ਨੇ ਦੁੱਧ ਦਿੱਤਾ ਵੀਹ ਕਿਲੋ ਇਹਨੇ ਬੱਚੀ ਨੇ।
ਤੇ ਤਿਆਰੀ ਸੋਹਣੀ ਮਾਰੂਗੀ ਹਨਾ ਇੱਕ ਹਫਤੇ ਤੱਕ।
ਹਾਂ ਬਈ ਹਾਂ, ਅੱਗੇ ਪਿੱਛੇ ਦਾ ਲੇਵਾ ਰੱਖੂ ਬਈ ਯਾਰ,
ਇੱਥੋਂ ਦਿਖਾ ਦੇ ਕਰੀ ਲੰਬਾਈ, ਤੇ ਥਣਾਂ ਦਾ ਸਾਈਜ਼ ਵੀ ਇੱਕੋ ਜਿਹਾ ਰੱਖਦੀ ਆ ਚਾਰਾਂ ਦਾ, ਤੇ ਬਾਕੀ ਲੱਗਿਆ ਸੋਹਣੇ ਗੈਪ ਤੇ ਆ, ਬਿੱਥੀ ਤੇ ਕਹਿ ਲਈਏ ਪੰਜਾਬੀ 'ਚ ਆਪਾਂ, ਸੋਹਣੀ ਬਿੱਥੀ ਤੇ ਲੱਗਿਆ, ਸੋਹਣੇ ਗੈਪ ਤੇ ਲੱਗਿਆ।
ਮੁੱਠੀ ਵਾਲਾ ਥਾਣ ਲੱਗਿਆ ਬਈ। ਹੂੰ,
ਹਾਈਟ ਆ ਜਿਹੜੀ, ਹਾਈਟ ਆ ਗਈ ਮੀਡੀਅਮ, ਨਾਲ ਵਾਲੀ ਦੀ ਵੀ ਮੀਡੀਅਮ ਹੈ, ਉਦੋਂ ਨਾਲ ਵਾਲੀ ਦੀ ਜਿਹੜੀ ਫਿਰ ਉਹ ਜ਼ਿਆਦਾ ਵੱਡੀ ਹਾਈਟ 'ਚ ਦੀ, ਉਹਦੇ ਕੋਲ ਖੜੀਆਂ ਸਾਨੂੰ ਇਹ ਛੋਟੀ ਲੱਗਣਗੀਆਂ ਉਹਦੇ ਕੋਲ ਖੜੀਆਂ।
ਛੋਟੀਆਂ ਲੱਗਣਗੀਆਂ ਬਈ ਯਾਰ। ਹੂੰ
ਤੇ ਬਾਕੀ ਤਕਰੀਬਨ ਤਕਰੀਬਨ ਆਰਡਰ ਵਾਲੇ ਪੱਖ ਤੋਂ ਗੱਲ ਕਰ ਲਈਏ, ਉਦਾਂ ਕਰ ਲਈਏ, ਆ ਗਈ ਇਹ ਵੀ ਫਿੱਟ ਫਿੱਟ ਜੀ ਰਾਜੂ ਹਨਾ। ਇੱਥੋਂ ਇੱਥੋਂ ਦਿਖਾ ਦੇ ਕਰੀ।
ਹਾਂ ਬਈ,
ਇਹਦਾ ਰੇਟ ਕੀ ਬਣੂ?
ਵੀਹ ਕਿਲੋ ਦੁੱਧ ਮੰਨ ਕੇ ਲੈ ਜੇ ਬੰਦਾ ਯਾਰ ਬਈ ਐਕਟਿਵ ਵੀ ਇਹਦਾ ਬਈ।
ਇਹਦਾ ਰੇਟ ਕੀ ਰਹੂਗਾ?
ਬੱਚੀ ਪੈਂਹਠ ਹਜ਼ਾਰ ਦੀ ਦੇ ਦਾਂਗੇ ਯਾਰ, ਮਾਨ ਤਾਨ ਮੌਕੇ ਤੇ ਕਰ ਦਾਂਗੇ ਬਈ,
ਮਾਨ ਤਾਨ ਕੋਈ ਜੇ ਜੋੜਾ ਲੈਣਾ ਹੋਇਆ ਕਿਸੇ ਨੇ?
ਜੋੜੇ ਦਾ ਉਹੋ ਜਿਹਾ ਮਾਨ ਤਾਨ ਕਰ ਦਾਂਗੇ ਬਈ ਯਾਰ।
ਠੀਕ ਹੈ ਗੱਲ, ਜੋੜੇ ਚੋਂ ਮਾਨ ਤਾਨ ਹੋ ਜਾਊਗਾ। ਤੇ ਹੁਣ ਆ ਜਾ ਕਰੀ ਚਾਰ ਨੰਬਰ ਵਾਲੀ, ਤੇ ਨੰਬਰ ਮੁਤਾਬਕ ਬਾਈ ਨਾਲ ਗੱਲਬਾਤ ਕਰ ਲਓ। ਇਹਦਾ ਰੰਗ ਰੁੰਗ ਬੜਾ ਸੋਹਣਾ ਹਨਾ, ਜਿੱਦਾਂ ਆਪਾਂ ਗੱਲ ਕਰ ਲਈਏ ਵੀ ਆਹ ਚੀਜ਼ਾਂ ਦੀ ਚੜਾਈ ਵੀ ਚੰਗੀ ਆ ਗਈ ਤੇ ਆਹ ਚੀਜ਼ ਦਾ ਗੈਪ ਵੀ ਸੋਹਣਾ ਰੱਖਦੀ ਆ, ਤੇ ਚਮਕ ਚਮਕ ਵੀ ਬਹੁਤ ਆ ਗਈ।
ਹਾਂ ਬਈ, ਬੈੜ ਹੈ ਵੀ ਬਾਹਲੀ ਚੰਗੀ ਆ ਬਈ ਯਾਰ।
ਲਾਇਆ ਤਾਂ ਨਹੀਂ ਹੋਇਆ ਕੁਛ ਇਹਦੇ?
ਨਾ ਬਈ ਨਾ, ਦੇਖ ਬਾਹਲੀ ਸਾਂਭੀ ਬਾਹਲੀ ਹੋਈ ਆ ਬੰਦੇ ਨੇ ਬਈ ਯਾਰ।
ਇੱਥੋਂ ਗਹਿਰੀ ਆਰਡਰ ਦਿਖਾ ਦੇ, ਜਿੱਦਾਂ ਕਹਿ ਨਹੀਂ ਦਿੰਦੇ ਯਾਰ ਵੀ ਫਾੜੀ ਵਾਲਾ ਆਰਡਰ ਆ ਗਿਆ ਇਹਦਾ ਹਨਾ।
ਹਾਂ ਬਈ, ਬਾਹਲੀ ਠੰਡੀ ਆ ਬਈ ਯਾਰ।
ਸੁਭਾਅ ਦੀ ਕਿਵੇਂ ਰਾਜੂ? ਠੰਡੀ ਸੀਲ ਬਿਲਕੁਲ,
ਲੈ ਲੈ ਬਈ ਆ ਦੇਖ,
ਗੁਲਾਬੀ ਕਲਰ ਦੇ ਥਣ ਆ ਗਏ, ਆਂਚਲ ਕਹਿ ਹਿੰਦੀ ਵਾਲੇ ਆਂਚਲ ਕਹਿੰਦੇ ਆ।
ਮੁੱਠੀ ਵਾਲਾ ਥਾਨ ਲੱਗਿਆ ਬਈ।
ਆਹ ਚੀਜ਼ ਦਿਖਾ ਦੇ ਜੀ ਤੋਰ ਖੋਲ ਕੇ।
ਇਹਦਾ ਸੂਆ ਰਾਜੂ?
ਇਹਦਾ ਸੂਆ ਬਈ ਦੂਜਾ ਇਹਦਾ ਵੀ।
ਦੂਜਾ ਸੂਆ। ਇਹ ਕਿੰਨੇ ਦਿਨ ਕੱਢ ਸਕਦੀ ਆ?
ਲੈ ਜੂ ਵੀਰੇ ਪੰਜ ਸੱਤ ਦਿਨ ਲੈ ਜੂ ਬੈੜੇ ਵੀ।
ਤਕਰੀਬਨ ਵੀ ਜਿੰਨੀਆਂ ਕੁ ਗੱਬਣ ਦਿਖਾਵਾਂਗੇ ਆਪਾਂ ਪੰਜਾਂ ਸੱਤਾਂ ਦਿਨਾਂ ਦੇ ਗੇੜੀ ਨੇ।
ਹਾਂ ਬਈ ਹਾਂ।
ਇਹਦਾ ਦੁੱਧ ਦਾ ਰਿਕਾਰਡ ਕੀ ਆ?
ਬਈ ਇਹਨੇ ਪਲੂਨ ਨੇ ਦੁੱਧ ਦਿੱਤਾ ਹੈ ਪੱਚੀ ਕਿਲੋ।
ਜੈਨੂਅਨ?
ਜੈਨੂਅਨ ਬਈ।
ਚਮਕ ਸਾਰੀਆਂ ਨਾਲੋਂ ਵੱਧ ਆ ਇਹਦੇ ਨਾ।
ਨਾਰਮਲ ਨਾਰਮਲ ਜ਼ਿਮੀਂਦਾਰਾਂ ਦੇ ਘਰੋਂ ਲਈ ਆ ਬਈ ਯਾਰ।
ਠੀਕ ਆ ਗੱਲ ਆ। ਆ ਚਮਕੇ 'ਚ ਸਾਰੀਆਂ ਨਾਲੋਂ ਜ਼ਿਆਦੇ ਆ ਨਾ।
ਹਾਂ ਵੀ ਪਲੀ ਬਾਲੀ ਹੋਈ ਆ ਬਈ, ਪਾਊਡਰਾਂ ਦੇ ਪਲੀਆਂ ਹੋਈਆਂ ਨੇਗੀਆਂ।
ਤੇ ਗਾਵਾਂ ਸਾਰੀਆਂ ਫਿੱਟ ਫਿੱਟ ਆ ਗਈਆਂ। ਇੱਕ ਆਪਾਂ ਜੇ ਕਹਿ ਦਿੰਦੇ ਵੀ ਜ਼ਿਆਦਾ ਓਵਰ ਨਹੀਂ ਹੈਗੀ ਫੈਟ ਕਿਸੇ ਤੇ ਵੀ ਚੜੀ ਹੋਈ ਹੈ ਨਾ।
ਹਾਂ ਬਈ।
ਫਿੱਟ ਫਿੱਟ ਜੀ ਬਾਡੀ ਦੇ ਵਿੱਚ ਆ ਗਈਆਂ ਤੇ ਬਾਕੀ ਦੁੱਧ ਵਾਲੇ ਪੀਸ ਆ ਗਏ।
ਨਾੜਾਂ ਦੇਖ ਬਈ ਲੇਵੇ ਤੇ ਦੇਖੀ।
ਤੇ ਬਾਕੀ ਆਪਣਾ ਕੰਮ ਹੁੰਦਾ ਤੁਹਾਨੂੰ ਸੱਜਣੋਂ ਚੰਗੀ ਤੋਂ ਚੰਗੀ ਚੀਜ਼ ਦਿਖਾਉਣਾ, ਹਰੇਕ ਪ੍ਰਕਾਰ ਦਾ ਪਸ਼ੂ ਦਿਖਾਉਣਾ। ਤੇ ਬਾਕੀ ਤੁਸੀਂ ਥੋੜਾ ਜਿਹਾ ਆਪਦੀ ਸਮਝ ਤੋਂ ਵੀ ਕੰਮ ਲੈਣਾ ਹੁੰਦਾ ਵੀ ਆਪਣੇ ਘਰੇ ਇਹਨੇ ਪੱਚੀ ਪਾਉਣਾ, ਤੀਹ ਪਾਉਣਾ, ਜਾਂ ਆਪਣੇ ਘਰੇ ਆ ਕੇ ਇਹਨੇ ਬਾਈ ਪੰਦਰਾਂ ਪਾਉਣਾ, ਕਿਉਂਕਿ ਆਪਣਾ ਕੰਮ ਹੁੰਦਾ ਤੁਹਾਨੂੰ ਚੰਗੇ ਤੋਂ ਚੰਗਾ ਪਸ਼ੂ ਦਿਖਾਉਣਾ ਤੇ ਰੇਟੋ ਰੇਟ 'ਚ ਦਿਖਾਉਣਾ। ਉਹੀ ਗੱਲ ਕਹਿਣਾ ਹੁੰਦਾ ਅਕਸਰ ਤੁਸੀਂ ਕਈ ਵਾਰੀ ਕਹਿ ਦਿੰਦੇ ਜ਼ਿਆਦਾ ਰੇਟ ਆ, ਸੋਨਾ ਸੋਨੇ ਦੇ ਭਾਅ ਵਿਕਦਾ ਬਾਈ, ਚਾਂਦੀ ਚਾਂਦੀ ਹੈ ਹਨਾ।
ਸਹੀ ਗੱਲ ਆ ਬਈ GuRi ਯਾਰ, ਸਹੀ ਹੈ
ਉਹ ਕੁਆਲਿਟੀ ਦੇ ਹਿਸਾਬ ਨਾਲ ਮੁੱਲ ਹੁੰਦਾ ਜਿਹੜੀਆਂ ਵੀ ਚੀਜ਼ਾਂ ਦਿਖਾ ਦਿੰਦੇ ਆਪਾਂ।
ਬਈ। ਜਿੱਦੇ ਤਿਆਰੀ ਹੋ ਗਈ ਨਾ।
ਹੁਣ ਕਈ ਵਾਰੀ ਆਪਾਂ ਤੁਹਾਨੂੰ ਤਿੰਨ ਲੱਖ ਵਾਲੀ ਗਾਂ ਵੀ ਦਿਖਾ ਦਿੰਦੇ ਹੁੰਦੇ ਆ, ਕਈ ਵਾਰੀ ਆਪਾਂ ਤੁਹਾਨੂੰ ਤੀਹ ਹਜ਼ਾਰ ਵਾਲੀ ਵੱਛੀ ਵੀ ਦਿਖਾ ਦਿੰਦੇ ਹੁੰਦੇ ਆ।
ਸਹੀ ਗੱਲ ਆ ਬਈ ਯਾਰ।
ਤੇ ਨਾੜਾਂ ਨੂੜਾਂ ਸੋਹਣੀਆਂ ਰੱਖਦੇ ਆ ਰਾਜੂ ਹਨਾ।
ਬਈ ਬਾਹਲਾ ਲੈ ਬਈ, ਬਾਹਲਾ ਭੈੜਾ ਤਿਆਰ ਕਰਨਾ ਬਈ, ਦੇਖੀ ਲੈ।
ਤੇ ਸੁਭਾਅ ਦੀ ਠੰਡੀ ਹੈ।
ਨਾੜਾ ਦੇਖੀ ਬਈ, ਨਕਸ਼ਾ ਹੀ ਬਣਿਆ ਪਿਆ ਬਈ।
ਪੈਸੇ ਪੈਸੇ ਰਾਜੂ ਦੀ?
ਇਹ ਹਾਂ ਨਾ ਬਹੱਤਰ ਹਜ਼ਾਰ ਦੀ ਦੇ ਦਾਂਗੇ ਵੀਰੇ GuRi.
ਫਿਕਸ ਜੀ?
ਸੱਤਰ ਦੀ ਦੇਵਾਂਗੇ।
ਠੀਕ ਹੈ, ਫਿਕਸ ਵਾਲਾ ਕੰਮ ਤੁਹਾਡਾ ਨਿਬੇੜੀ ਜਾਂਦਾ ਮੈਂ, ਤੁਹਾਡਾ ਜ਼ਿਆਦਾ ਸਮਾਂ ਖਰਾਬ ਨਹੀਂ ਹੋਣਾ ਫੋਨ ਤੇ ਬਾਈ ਨਾਲ ਵੀ ਰੇਟ ਬਸ ਛੋਟ ਛੂਟ ਜਿਹੀ ਵਾਲੀ ਕਰੀ ਜਾਂਦਾ ਕੰਮ।
ਛੋੜ ਹੀ ਹੋਊਗੀ ਬਈ। ਹਾਂ
ਇਹਦਾ ਕੱਦ ਚੰਗਾ ਹਨਾ, ਤੋਰ ਖੋਲ ਕੇ ਇਹਨੂੰ ਵੀ।
ਵੱਡੀ ਆ ਫੁੱਲ ਵੈੜ ਬਈ ਯਾਰ।
ਇਹਦਾ ਸੂਆ ਰਾਜੂ?
ਇਹਦਾ ਦੂਜਾ ਸੂਆ ਬਈ ਇਹਦਾ ਵੀ।
ਕਿੰਨੇ ਦਿਨ ਪੈਂਡਿੰਗ ਇਹਦੇ?
ਇਹਦੇ ਪਏ ਨੇ ਵੀਰੇ ਦਸ ਦਿਨ।
ਇਹ ਦਸ ਦਿਨ ਕੱਢ ਦੂ, ਥੋੜੀ ਕੱਚੀ ਲੱਗੀ ਹੈ ਨਾ।
ਹਾਂ ਬਈ, ਸਵੇਰੀ ਆਇਆ ਮਾਲ ਬਈ ਯਾਰ, ਲੇਵੇ ਚੱਕ ਗਈਆਂ ਬੜਾ।
ਇਹਦਾ ਕੀ ਰਿਕਾਰਡ? ਠੀਕ ਆ, ਸਫ਼ਰ ਚੋਂ ਕਈ ਵਾਰੀ ਹੋ ਜਾਂਦਾ ਹਨਾ।
ਹਾਂ ਬਈ।
ਤੇ ਆ ਗਈ ਸੱਜਣੋ ਬਾਡੀ ਵਾਲੀ, ਬਾਡੀ ਦੀ ਚੜਾਈ ਬਹੁਤ ਸੋਹਣੀ ਰੱਖਦੀ ਆ ਉੱਤੋਂ। ਤੇ ਆ ਗਈ ਵਜਨ ਵਾਲੀ, ਜਿੱਦਾਂ ਤੁਹਾਨੂੰ ਇੱਕ ਨੰਬਰ ਵਾਲੀ ਬੈੜ ਦਿਖਾਈ ਆ ਨਾ ਸਾਢੇ ਸੱਤਾਂ ਵਾਲੀ ਗੱਬਣ ਮੈਂ, ਇਹ ਉਦਾਂ ਦੀ ਵੱਛੀ ਆ ਗਈ। ਵਜਨ ਵਜੂਦ ਚੰਗਾ ਇਹਦੇ ਚ, ਕੱਦ ਕਾਠ ਵੀ ਚੰਗਾ ਤੇ ਵਜਨ ਵੀ ਫੁੱਲ ਆ ਗਿਆ।
ਫੁੱਲ ਬਾਡੀ weight ਆ ਬਈ ਯਾਰ।
ਇਹਦਾ ਦੁੱਧ ਕਿੰਨਾ ਦੱਸਿਆ ਰਾਜੂ?
ਇਹਨੇ ਸਤਾਈ ਅਠਾਈ ਕਿਲੋ ਦੁੱਧ ਦਿੱਤਾ ਹੈ ਬਾਈ।
ਪਹਿਲਣ ਨੇ?
ਪਹਿਲਾਂ ਨੇ ਬਾਈ।
ਠੀਕ ਆ, ਜਿਹੜੇ ਹਿਸਾਬ ਨਾਲ ਮੌਸਮ ਆ ਪੱਚੀ ਪਲੱਸ ਮੰਨ ਕੇ ਲੈ ਜੇ।
ਪੱਚੀ ਕਿਲੋ ਦੁੱਧ ਤਾਂ ਮੰਨ ਕੇ ਲੈ ਜੇ ਬਈ ਇਹਦਾ ਵੀ ਯਾਰ।
ਤੇ ਬਾਕੀ ਆਹ ਚੀਜ਼ਾਂ ਬਹੁਤ ਸ਼ਾਨਦਾਰ ਆ ਗਈਆਂ ਇਹਦੀਆਂ, ਜਿਵੇਂ ਆਪਾਂ ਕਹਿ ਲੈਂਦੇ ਆ ਓਵਰ ਫੈਟ ਨਹੀਂ ਤੇ ਪਲੀ ਹੋਈ ਚੰਗੀ ਆ, ਸੁਭਾਅ ਦੀ ਬਿਲਕੁਲ ਠੰਡੀ ਸੀਲ ਆ ਗਈ।
ਹੂੰ ਆ ਵੇਖੀ ਬਈ, ਢਿੱਲਾਂ ਦੇਖ ਬਈ ਹਲੇ।
ਚੰਗੀ ਬਣੂਗੀ, ਕਾਫੀ ਬਣੂ ਥੱਲੋਂ, ਕਹਿਣ ਦਾ ਭਾਵ ਕਿਉਂਕਿ ਆਪਾਂ ਰੂਟੀਨ 'ਚ ਘੁੰਮਦੇ ਰਹਿੰਦੇ ਆ। ਚੰਗਾ ਸੋਹਣਾ ਆਰਡਰ ਤਿਆਰ ਕਰੂ ਜਦੋਂ ਮੌਕੇ ਤੇ ਤਿਆਰੀ ਹੋਣੀ ਇਹਦੀ ਹਨਾ।
ਵਧੀਆ ਐਨ ਪੂਰਾ ਠੋਕ ਕੇ ਲੇਵਾ ਮਾਰੂ ਬਈ ਯਾਰ, ਐਨ ਪੂਰਾ ਟੋਕਰੇ ਜਿੰਨਾ।
ਇਹਦੇ ਰਾਜੂ ਪੈਸੇ?
ਮੁੱਲ ਨੱਬੇ ਕਰਾ ਲਾ ਬਈ ਚਾਹੇ ਦੀ, ਪਚਾਸੀ ਹਜ਼ਾਰ ਦੀ ਵਹਿੜ ਦੇ ਦਾਂਗੇ ਬਈ ਇਹ।
ਹੂੰ ਮਾਨਤਾਨੋ ਚ
ਮਾਨਤਾਨ ਮੌਕੇ ਤੇ ਹੋਊਗਾ ਬਈ, ਹੋ ਜਾਊਗਾ ਬਈ।
ਹੋ ਜਾਊਗਾ। ਠੀਕ ਹੈ ਗੱਲ। ਇਹਦਾ ਨੰਬਰ ਕਿਹੜਾ ਆ ਗਿਆ ਰਾਜੂ? ਇਹਦਾ ਨੰਬਰ ਆ ਗਿਆ ਮੇਰਾ ਖਿਆਲ ਹੈ ਦੋ ਚਾਰ ਪੰਜ ਤੇ ਛੇਵਾਂ ਆ ਗਿਆ ਹਨਾ।
ਪੰਜਵਾਂ। ਹਾਂ ਨਾ ਬਈ, ਪੰਜਵਾਂ ਆਇਆ।
ਹੈ।
ਤਿੰਨ ਤੇ ਚਾਰ ਪੰਜਵਾਂ ਨੰਬਰ ਹੈ ਬਈ ਇਹ।
ਠੀਕ ਹੈ, ਹਾਂ, ਇਹਦਾ ਨੰਬਰ ਪੰਜ ਮੈਂ ਤੇ ਹੁਣ ਮਾਰਦੇ ਗਰੀ ਛੇ ਨੰਬਰ ਵਾਲੀ ਦੇ ਕੈਮਰਾ, ਨੰਬਰ ਮੁਤਾਬਕ ਕਰ ਲਿਓ ਗੱਲਬਾਤ ਬਾਈ ਨਾਲ। ਇੱਥੋਂ ਲੰਬਾਈ ਲੰਬੂਈ ਦਿਖਾ ਦੇ, ਕੱਦ ਇਹਦਾ ਵੀ ਚੰਗਾ ਹਨਾ।
ਫੁੱਲ ਆ ਬਈ, ਫੁੱਲ ਆ।
ਆ ਉਹ ਪਰਲੀਆਂ ਦੋ ਦਰਮਿਆਨੀਆਂ ਸੀ, ਇਹ ਸਾਰੀਆਂ ਵੱਡੇ ਕੱਦ ਵਾਲੀ ਨੇ।
ਹਾਂ ਬਈ। ਹੂੰ
ਆਰਡਰ ਇਹਦਾ ਵੀ ਫਿਕਸ ਜੀ ਰਹੂਗਾ, ਤੋਰ ਖੋਲ ਕੇ ਤੇ ਰੱਖੂਗੀ ਨਾਲ ਲੱਗਵਾਂ ਬਿਲਕੁਲ। ਥਣ ਦਾ ਸਾਈਜ਼ ਸਾਰੀਆਂ ਗਾਵਾਂ ਦਾ ਹੀ ਤਕਰੀਬਨ ਹਨਾ ਬਾ ਕਮਾਲ ਜਿਹਾ ਹੀ ਆ, ਦੂਰਾ ਥਣ ਲੱਗਿਆ ਸਾਰੀਆਂ ਨੂੰ ਹੀ।
ਮੋਟੇ ਥਣ ਦੀਆਂ ਹੀ ਲਈਆਂ ਬਈ ਯਾਰ ਸਾਰੀਆਂ ਬਹਿੜਾਂ ਹੀ।
ਇੱਕ ਵੈੜ ਇਦੋਂ ਅਗਲੇ ਨੰਬਰ ਵਾਲੀ ਦਿਖਾਊਂਗਾ, ਇੱਕ ਨੰਬਰ ਵਾਲੀ ਨਾਲ ਦੀ ਬਿਲਕੁਲ ਕਾਪੀ ਉਹਦੀ। ਇਹ ਕਿੰਨੇ ਦਿਨ ਕੱਢਦੀ ਹੈ ਰਾਜੂ?
ਲੈ ਜੂ ਵੀਰੇ ਹਫਤਾ ਇਹ ਵੀ GuRi।
ਇੱਕ ਹਫਤਾ। ਇਹਦਾ ਕੀ ਰਿਕਾਰਡ ਆ?
ਇਹ ਪਲੂਣ ਵੱਛੀ ਆ ਵੀਰੇ, ਪਹਿਲਾ ਸੂਆ ਬਈ, ਦੰਦਾਂ ਚੋਂ ਛੇ ਦੰਦ ਹੈ।
ਪਹਿਲਣ ਵੱਡੀ ਬਹੁਤ ਆ ਯਾਰ ਹਨਾ,
ਹਾਂ ਬਈ, ਚੜ ਕੇ ਲੱਗੀ ਹੋਈ ਆ ਬਈ ਯਾਰ, ਚੜ ਕੇ ਲੱਗੀ ਹੋਈ ਆਸ ਹੋਈ ਹੋਈ ਹੈ।
ਹੈ ਲੰਬੀ ਵੀ ਫੁੱਲ ਆ।
ਹੂੰ
ਇਹ ਦੁੱਧ ਦੂਜਣਾ ਜਿੰਨਾ ਹੀ ਪਾ ਦੂਗੀ, ਜਿਹੜੇ ਹਿਸਾਬ ਨਾਲ ਕਈ ਵਾਰੀ ਪਸ਼ੂ ਜਦੋਂ ਉਮਰ ਟੱਪ ਕੇ ਲੱਗਦਾ ਨਾ ਥੋੜਾ ਜਿਹਾ, ਉਹ ਦੂਜਣਾ ਜਿੰਨਾ ਦੁੱਧ ਹੀ ਪਾ ਦੂਗੀ ਇਹ, ਦੂਜੇ ਸੂਏ ਵਾਲੀਆਂ ਜਿੰਨਾ ਕੁ। ਤੇ ਆ ਗਈ ਗੁਲਾਬੀ ਚਮੜੀ 'ਚ ਹਨਾ, ਨਸਲ ਚੰਗੀ ਆ, ਆਰਡਰ ਵੀ ਗੁਲਾਬੀ ਜੇ ਕਲਰ ਦਾ ਹੀ ਰੱਖਦੀ ਆ।
ਮੁੱਠੀ ਵਾਲਾ ਥਣ ਲੱਗਿਆ ਬਈ ਯਾਰ, ਆ ਫਿੱਟ ਫਿੱਟ ਮਾਰੂਗੀ ਲੇਵਾ ਵੀ ਨਾਲੇ ਬਈ।
ਇਹਦਾ ਰਾਜੂ ਕੀ ਰੇਟ ਰਹੂਗਾ?
ਇਹ ਵੱਛੀ ਹਾਂ ਨਾ ਬਹੱਤਰ ਹਜ਼ਾਰ ਦੀ ਦਵਾਂਗੇ ਬਈ ਯਾਰ, ਫਿਕਸ ਹੀ, ਮਾਨ ਤਾਨ ਕਰਾਂਗੇ ਮੌਕੇ ਤੇ
ਫਿਕਸ ਜੀ। ਤੇ ਹੁਣ ਦਿਖਾ ਦੇ ਗਰੀ ਆ ਵੱਛੀ ਹੋਈ ਰਾਜੂ, ਬੰਦੇ ਨੂੰ ਦਿਖਾ ਇੱਥੋਂ। ਇਹ ਜਮੀ ਇੱਕ ਨੰਬਰ ਵਾਲੀ ਵਰਗੀ ਆ ਨਾ, ਬਸ ਇਹ ਆ ਚੀਜ਼ ਬਲੈਕ ਆ ਗਈ, ਇੱਥੋਂ ਪਤਾ ਲੱਗਦਾ ਇਹਦਾ।
ਬਈ। ਫੁੱਲ
ਇੱਥੋਂ ਦਿਖਾ ਗਰੀ ਬਿਊਟੀ ਵਾਲੇ ਪੱਖ ਤੋਂ ਵੀ ਕਰਾ ਦੇ ਚੈੱਕ। ਧੋਰ ਰਾਜੂ ਖੋਲ ਕੇ।
ਇਹ ਦੂਜਾ ਸੂਆ ਬਈ,
ਸੂਆ ਦੂਜਾ ਤੇ ਦਿਨ ਰਾਜੂ ਕਿੰਨੇ ਪੈਂਡਿੰਗ ਨੇ ਇਹਦੇ?
ਦਿਨ ਬਈ ਪੰਦਰਾਂ ਲੈ ਜੂਗੀ, ਛੇ ਦੰਦ ਆ ਮੂੰਹੋਂ ਬਈ,
ਪੰਦਰਾਂ ਦਿਨ। ਇਹ ਦੰਦਾਂ 'ਚ ਆ ਗਈ ਸੱਜਣੋਂ ਛੇ ਦੰਦ, ਸੂਆ ਦੂਜਾ ਤੇ ਬਿਊਟੀ ਵਾਲੇ ਪੱਖ 'ਚ ਤਾਂ ਬਾਹਲੀ ਜ਼ਬਰਦਸਤ ਆ ਗਈ ਯਾਰ।
ਫੁੱਲ ਆ ਬਈ, ਫੁੱਲ ਯਾਰ।
ਜਿਹਨੂੰ ਆਪਾਂ ਐਂਡ ਕੁਆਲਿਟੀ ਨਹੀਂ ਕਹਿੰਦੇ ਵੀ ਜਮੀ ਸਿਰਾ ਕਹਿ ਸਕਦੇ ਆ ਯਾਰ ਹਨਾ, ਜਮੀ ਸਿਰਾ ਗੱਲਬਾਤ ਹੀ ਆ ਗਈ। ਸੂਆ ਆ ਗਈ ਦੂਜਾ। ਕੇਰਾਂ ਰਾਜੂ ਇਹਨੂੰ ਹੋਰ ਘੁਮਾ ਦੇ ਓਏ, ਕੇਰਾਂ ਹੋਰ ਕਢਾ ਦੇ ਗੇੜਾ ਇਹਦਾ। ਇਹਦਾ ਰਿਕਾਰਡ ਕੀ ਆ?
ਬਈ ਇਹਨੇ ਪਲੂਣ ਵੱਛੀ ਨੇ ਦੁੱਧ ਦਿੱਤਾ ਚੌਵੀ ਪੱਚੀ ਕਿਲੋ,
ਤੇ ਕੱਦ ਵੀ ਫੁੱਲ ਵੱਡਾ, ਲੰਬੀ ਲੰਬੀ ਵੀ ਫੁੱਲ ਆ, ਤੇ ਲੈਗ ਸਕੋਰ ਵਾਲੇ ਪੱਖ ਤੋਂ, ਬਿਊਟੀ ਵਾਲੇ ਪੱਖ ਤੋਂ, ਆਰਡਰ ਦੀ ਸ਼ੇਪ ਵਾਲੇ ਪੱਖ ਤੋਂ ਗੱਲ ਕਰ ਲਈਏ ਨਾ, ਜਮਾ ਫਿੱਟ ਫਿੱਟ ਰੱਖੂਗੀ।
ਨਸਲ ਬਰੀਡ ਵੀ ਬਹੁਤ ਆ ਬਈ ਯਾਰ। ਦੇਖੀ ਲੇਵਾ ਵੀ ਐਨ ਪੂਰਾ ਵਧੀਆ ਠੋਕਮਾ ਲੇਵਾ ਮਾਰੂ ਬਈ ਯਾਰ।
ਲੈ ਚੱਲ ਇਹਨੂੰ
ਮੂੰਹ ਦੇਖ ਬਈ ਯਾਰ।
ਇੱਥੋਂ ਮਾਰ ਦੇ ਗੈਰੀ ਕੈਮਰਾ ਸਮਾਰ ਕੇ ਓਏ, ਆਤਮਾ ਜੀ ਖੁਸ਼ ਹੋ ਜਾਂਦੇ ਜਦੋਂ ਘੈਂਟ ਜਾਨਵਰ ਦਿਖਾਉਂਦੇ ਆ ਤੁਹਾਨੂੰ ਆਪਾਂ। ਫੁੱਲ ਸਿਰਾ ਗੱਲਬਾਤ ਕਰ ਲਈਏ ਜੇ। ਇਹਦੇ ਰਾਜੂ ਪੈਸੇ ਕਿੰਨੇ ਲਵੇਂਗੇ? ਇਹਦੀ ਤਾਰੀਫ ਜ਼ਿਆਦੇ ਹੋ ਗਈ ਹੁਣ, ਇਹਦੇ ਪੈਸੇ ਨਾ ਜ਼ਿਆਦੇ ਮੰਗ ਲਈ।
ਨਾ ਬਈ ਨਾ, ਹਾਂ ਨਾ ਬਈ, ਵੱਛੀ ਬਸ ਬਿਆਸੀ ਹਜ਼ਾਰ ਦੀ ਦੇ ਦਾਂਗੇ ਇਹ।
ਹਾਂ ਹਾਂ ਨਾ, ਬਿਆਸੀ ਦੀ, ਦਿਨ ਪੰਦਰਾਂ ਪੈਂਡਿੰਗ, ਸੂਆ ਦੂਜਾ, ਪਹਿਲਣ ਦਾ ਰਿਕਾਰਡ ਚੌਵੀ ਪੱਚੀ ਕਿਲੋ ਦਾ।
ਹਾਂ ਬਈ, ਹਾਂ ਵੀਰੇ,
ਤੇ ਹੁਣ ਮਾਰਦੇ ਕਰੀ ਅਗਲੇ ਨੰਬਰ ਤੇ। ਇਹ ਮੈਨੂੰ ਜਰਸੀ ਕੰਪਨੀ ਦੀ ਪੈਂਦੀ ਲੱਗਦੀ।
ਜਰਸੀ ਆ ਬਈ, ਪਿਓਰ ਪੰਜਾਬ ਵਾਲੀ, ਆਪਣੇ ਇੱਥੋਂ ਨੇੜੇ ਫਾਰਮ ਵਾਲੇ ਤੋਂ ਲਈ ਆ, ਮਿੱਤਰ ਪਿਆਰੇ ਤੋਂ।
ਤੋਰ ਖੋਲ ਕੇ ਫਿਰ।
ਫੁੱਲ ਵੱਡੀ ਆ ਗਈ ਇਹ ਵੀ ਹੈ ਨਾ।
ਬਾਈ, ਫੁੱਲ ਫੁੱਲ ਵਜਨ।
ਜਰਸੀਆਂ ਦੀ ਦੁਨੀਆ 'ਚ ਗੱਲ ਕਰ ਲਈਏ, ਜਰਸੀਆਂ ਛੋਟੀਆਂ ਹੁੰਦੀਆਂ, ਇਹ ਆ ਗਈ ਸੱਜਣੋ ਫੁੱਲ ਵੱਡੀ। ਤੇ ਫੇਸ ਵਾਲੇ ਪੱਖ ਤੋਂ ਦਿਖਾ ਦੀ ਉਧਰਲੇ ਬੰਨੇ ਖੜਾ ਕੇ। ਕੱਦ ਵੀ ਚੰਗਾ, ਵਜਨ ਵੀ ਫੁੱਲ ਆ ਗਿਆ ਇਹਦੇ 'ਚ, ਤੇ ਪੇਟ ਵਾਲੀ ਵੱਛੀ ਆ ਗਈ, ਫੁੱਲ ਚੜਾਈ ਵਾਲੀ ਕਹਿ ਸਕਦੇ ਆ। ਫੁੱਲ ਭਾਰੀ ਆ ਗਈ ਯਾਰ, ਜਿਹਨੂੰ ਕਹਿੰਦੇ ਨਹੀਂ ਹੁੰਦੇ ਵੀ ਆਪਾਂ ਕਹਿ ਦਿੰਦੇ ਆ ਵੀ ਅਸਲ ਹਨਾ,
ਹਾਂ ਬਾਈ, ਅਸਲ ਆ ਬਾਈ, ਕੋਈ ਬੰਦਾ ਆ ਕੇ ਕਹਦੇ ਕਰਾਉਸ ਹੈ,
ਅਸਲ ਚੀਜ਼ ਆ ਗਈ। ਅਸਲ ਚੀਜ਼ ਜਿਹੜੇ ਹਿਸਾਬ ਨਾਲ ਇਹ ਲੰਬੀ ਆ ਨਾ, ਛੋਟੇ ਹਾਥੀ 'ਚ ਨਹੀਂ ਪਤਾ ਇਹ ਨਾ ਚੜੇ, ਪਿੱਕਅਪ 'ਚ ਚੜੂਗੀ।
ਤੋਹਫਾ ਹੀ ਆ ਬਾਈ ਯਾਰ।
ਐਡੀ ਕ ਐਡੀ ਕ ਲੰਬੀ ਆ, ਲੰਬਾਈ ਦਿਖਦੀ ਵੀ ਆ। ਘੁਮਾ ਕੇ ਨਾ ਹੋਰ ਰਾਜੂ ਇੱਧਰ ਨੂੰ, ਮੈਨੂੰ ਪਤਾ ਇਹਦੇ ਪੈਸੇ ਜ਼ਿਆਦੇ ਲਵੇਂਗਾ, ਸਮਾਰ ਕੇ ਦਿਖਾ ਦੇ ਇਹਨੂੰ ਆਪ।
ਜਿੱਗ ਦੇ ਸੀਮਨ ਦੀ ਆ ਬਾਈ ਇਹ ਆਪ ਆ।
ਇੱਥੇ ਰੋਕ ਕੇ ਫੇਸ ਕਰੀ ਉਰਲੇ ਬੰਨੇ ਗਰੀ, ਫੇਸ ਕੁਆਲਿਟੀ ਦਿਖਾ ਦੀ ਓਏ। ਜਿਆਦੇ ਜੱਜਮੈਂਟ ਜਰਸੀ ਦੀ ਤੁਹਾਨੂੰ ਪਤਾ ਫੇਸ ਵਾਲੇ ਪੱਖ ਤੋਂ ਹੋ ਜਾਂਦੀ ਆ।
ਮੱਥੇ ਐਨ ਪੂਰਾ ਟੋਆ ਮੱਥੇ 'ਚ ਪੂਰਾ ਪੈਂਦਾ ਬਈ, ਦੇਖ
ਇੱਥੋਂ ਦਿਖਾ ਦੇ, ਮੋਟੀ ਅੱਖ ਆ ਗਈ, ਮੂੰਹ ਵੀ ਛੋਟਾ ਆ ਗਿਆ ਤੇ ਮੱਥੇ 'ਚ ਟੋਆ ਆ ਗਿਆ ਜਿਵੇਂ ਜਰਸੀਆਂ ਦੇ ਹੁੰਦਾ। ਬੂਥ ਘੱਟ ਲੰਬੀ ਆ ਗਈ ਇਹਦੀ। ਕਮਾਲ ਰਾਜੂ ਇਹਨੂੰ। ਥਣ ਦਾ ਸਾਈਜ਼ ਵੀ ਬਹੁਤ ਸੋਹਣਾ ਰੱਖਦੀ ਆ ਤੇ ਚਮਕ ਦਮਕ ਵੀ ਚੰਗੀ ਆ। ਤੇ ਜਰਸੀ ਜੇ ਤੁਸੀਂ ਨਾ ਦੋ ਤਿੰਨ ਸੌ ਜਰਸੀ ਦੇਖੋਗੇ ਯਾਰ, ਦੋ ਤਿੰਨ ਸੌ ਚੋਂ ਇੰਨੇ ਵਜਨ ਵਾਲੀਆਂ ਇੰਨੀਆਂ ਗੋਲ ਬਹੁਤ ਘੱਟ ਮਿਲਣਗੀਆਂ, ਬਹੁਤ ਘੱਟ ਜੇ ਗੱਲ ਕਰ ਲਈਏ।
ਇੱਕੋ ਹੀ ਮਿਲੂ ਬਈ ਯਾਰ ਇਹ ਜੀ।
ਤੇ ਆ
ਤੀਹ ਕਿਲੋ ਦੁੱਧ ਦਿੱਤਾ ਹੋਇਆ ਬਈ ਦੂਜੇ ਸੂਏ ਰੀਜਨ ਵਾਲਾ, ਰਿਕਾਰਡ ਪੂਰਾ ਬਈ ਇਹਦਾ।
ਤੇ ਸੁਭਾਅ ਦੀ ਵੀ ਠੰਡੀ ਰਾਜੂ ਯਾਰ ਹਨਾ।
ਲੈ ਬਈ ਲੈ, ਕੁਛ ਵੀ ਨਹੀਂ ਕਹਿੰਦੀ ਬਈ, ਦੇਖ ਲੈ
ਆ ਆ ਚੀਜ਼ ਦਿਖਾਈ ਦੀ ਗੈਰੀ ਓਏ, ਗੋਲ ਗੋਲ ਵਾਲੀ ਆ ਯਾਰ, ਉੱਤੋਂ ਫਿੱਟ ਵਾਲੀ ਆ ਗਈ। ਪੈਸੇ ਰਾਜੂ ਇਹਦੇ?
ਬਈ। ਮੁੱਲ ਤਾਂ ਚਾਹੇ ਦੀ ਇੱਕ ਦਸ ਕਰਾ ਲਾ ਇਹਦਾ,
ਹਾਂਜੀ,
ਇੱਕ ਪੰਜ ਦੀ ਦੇ ਦਾਂਗੇ,
ਇੱਕ ਲੱਖ ਤੇ ਪੰਜ ਹਜ਼ਾਰ ਦੀ, ਦੋ ਚ ਹੋਰ ਛੱਡ ਦਾਂਗੇ ਨਾ, ਆ ਦੋ ਕੁ ਚ ਹੋਰ ਛੱਡ ਦਾਂਗੇ ਮੌਕੇ ਤੇ।
ਮਾਨ ਤਾਨ ਕਰ ਦਾਂਗੇ ਬਈ ਯਾਰ। ਹਾਂ ਬਈ ਹਾਂ,
ਤੇ ਹੁਣ ਮਾਰਦੇ ਲਾਸਟ ਵਾਲੀ ਤੇ, ਇਹ ਵੀ ਜਰਸੀ ਚ ਪੈਂਦੀ ਆ।
ਇਹ ਵੀ ਜਰਸੀ ਕ੍ਰਾਸ ਆ ਬਈ ਯਾਰ, ਪੰਜਾਬ ਵਾਲੀ ਆ, ਪਿਓਰ ਪੰਜਾਬ ਵਾਲੀ।
ਕੱਦ ਇਹਦਾ ਵੀ ਫੁੱਲ ਆ ਗਿਆ ਨਾ। ਇੱਥੋਂ ਮਾਰਦੇ ਗੈਰੀ ਫੇਸ ਤੇ, ਤੋਰ ਖੋਲ ਕੇ ਰਾਜੂ।
ਦੂਜਾ ਸੂਆ ਵੀਰੇ,
ਇਹਦੇ ਦਿਨ ਕਿੰਨੇ ਪੈਂਡਿੰਗ ਨੇ?
ਇਹ ਲੈ ਜੂ ਵੀਰੇ ਹਫਤਾ।
ਇੱਕ ਹਫਤਾ।
ਹਾਂ ਬਈ, ਪਲੂਣ ਬੱਛੀ ਨੇ ਦੁੱਧ ਦਿੱਤਾ ਹੈ ਬਾਈ ਕਿਲੋ ਇਹਨੇ।
ਤੋਰ ਖੋਲ ਕੇ ਬਾਈ ਕਿਲੋ।
ਹਾਂ ਬਈ,
ਅੱਗੇ ਤੁਹਾਨੂੰ ਗੱਲ ਦੱਸ ਦੇਣਾ, ਜਿਵੇਂ ਇਦਾਂ ਦੀਆਂ ਗਾਵਾਂ ਆ ਗਈਆਂ, ਇਹਦੇ ਜਰਸੀ ਦਾ ਨਾ ਤੁਸੀਂ ਚੰਗਾ ਸੀਮਨ ਲਾ ਦੋਗੇ, ਜਰਸੀ ਦਾ ਬੱਚਾ ਸੋਹਣਾ ਪਾ ਦੂਗੀ ਸੌ ਦਾ ਸੌ।
ਸੰਗਲ ਚ ਰਹੀ ਹੋਈ ਆ, ਤਲਾਰੇ ਦਾ ਕਰਦੀ ਆ ਬਈ।
ਕੱਦ ਕਾਠ ਵੀ ਚੰਗਾ, ਸ਼ਾਈਨਿੰਗ ਵੀ ਫੁੱਲ ਆ ਗਈ ਇਹਦੇ ਚ ਬਾਡੀ 'ਚ।
ਬਰੀਕ ਜਮੀ ਬਰੀਕ ਮੂੰਹ ਆ, ਦੇਖੀ ਬਈ ਯਾਰ।
ਤੇ ਆ ਗਈ ਬਿਲਕੁਲ ਬਰੀਕ, ਫਿੱਟ ਫਿੱਟ ਨੇ ਜਿੰਨੀਆਂ ਗਾਵਾਂ ਵੀ ਤੁਹਾਨੂੰ ਮੈਂ ਦਿਖਾਈਆਂ, ਓਵਰ ਫੈਟ ਵਾਲੀ ਵੱਛੀ ਨਹੀਂ ਦਿਖਾਈ ਕੋਈ। ਇੱਥੋਂ ਗਹਿਰੀ ਮਾਰਦੀ ਫੇਸ ਵਾਲੇ ਪੱਖ ਤੇ ਕੈਮਰਾ, ਬਿਊਟੀ ਵਾਲੇ ਪੱਖ ਤੋਂ ਵੀ ਫੁੱਲ ਆ ਗਈ ਤੇ ਬਾਡੀ ਵਾਲੇ ਤੋਂ, ਥਣ ਦੇ ਸਾਈਜ਼ ਤੋਂ ਤੇ ਆਰਡਰ ਕੁਆਲਿਟੀ ਤੋਂ, ਤੇ ਆਰਡਰ ਦਾ ਜਿਹੜਾ ਇਹਦਾ ਕਲਰ ਆ ਨਾ, ਜਿਵੇਂ ਜਿਵੇਂ ਰੈਡੀ ਹੋਊਗੀ ਸੋਹਣੀ ਬਹੁਤ ਬਣਦੀ ਜਾਊਗੀ। ਥੱਲਿਓਂ ਲਿਆ, ਕੋਈ ਗੱਲ ਨਹੀਂ, ਥੋੜੀ ਜਿਹੀ ਅੱਚ ਵੀ ਕਰਦੀ, ਲੈ ਲਿਆ ਲਿਆ। ਇਹਦੇ ਰਾਜੂ ਪੈਸੇ ਕਿੰਨੇ ਲਵੇਂਗਾ?
ਵੀ ਇਹ ਪਚੱਤਰ ਹਜ਼ਾਰ ਦੀ ਦੇ ਦਾਂਗੇ ਬੈਠ ਯਾਰ, ਮੌਕੇ ਤੇ ਮਾਨ ਤਾਨ ਕਰ ਦਾਂਗੇ,
ਜੇ ਕਿਸੇ ਜੇ ਕਿਸੇ ਨੇ ਜੋੜਾ ਲੈਣਾ ਹੋਇਆ?
ਜੋੜੇ ਚੋਹੇ ਜਾਂ ਮਾਨ ਤਾਨ ਕਰ ਦਾਂਗੇ ਬਈ ਯਾਰ।
ਇਹਦਾ ਇੱਕ ਲੱਖ ਤੇ ਤਿੰਨ ਕਰਿਆ ਫਿਕਸ, ਜਾਂ ਇਹਦਾ ਕਰਿਆ ਆਪਾਂ ਨੇ ਪਚੱਤਰ।
ਪਚੱਤਰ ਬਈ।
ਇਹ ਮੇਰਾ ਖਿਆਲ ਆ ਹੋ ਗਿਆ ਇੱਕ ਲੱਖ ਤੇ ਅਠੱਤਰ ਹਜ਼ਾਰ ਹੋ ਗਿਆ।
ਹਾਂ ਵੀਰੇ।
ਇੱਕ ਪਚੱਤਰ ਦਾ ਹੋ ਜਾਊਗਾ ਜੋੜਾ ਇਹ?
ਬਾ ਉਹ ਚ ਛੋੜ ਛੱਪਾ ਨਹੀਂ ਕਰਨਾ ਫਿਰ ਬਾਈ, ਇੱਕ ਛੋੜ ਛੱਪਾ ਨਹੀਂ ਕਰਨਾ।
ਹੈ? ਛੋੜ ਤਾਂ ਤੈਨੂੰ ਪੰਜ ਸੌ ਚੋਂ ਕਰਨੀ ਪਊਗੀ ਜਿਹੜੇ ਜੋੜਾ ਲੈਣ ਆਉਣਗੇ।
ਉਹ ਤਾਂ ਕਰਾਂਗੇ ਬਈ, ਮਾਨ ਤਾਂ ਰੱਖਾਂਗੇ।
ਹਾਂ, ਮਾਨ ਤਾਨ ਵਾਲਾ ਕੰਮ ਕਰਦੇ ਆ ਇਹ ਜੋੜੇ ਚੋਂ।
ਹਾਂ ਬਈ।
ਆਏ ਪੌਣੇ ਦੋ ਲੱਖ ਦਾ ਜੋੜਾ ਹੋ ਜਾਊਗਾ ਜੇ ਕਿਸੇ ਸੱਜਣ ਨੇ ਲੈ ਕੇ ਜਾਣਾ। ਨੰਬਰ ਬੋਲ ਦੇ ਦੇਣਾ।
ਉਨਾਸੀ ਸੱਤ ਸੌ ਉਨਤਾਲੀ ਜੀ, ਬਾਨਵੇਂ ਅੱਠ ਸੌ ਚੌਦਾਂ।
ਹਾਂਜੀ। ਉਨਾਸੀ ਸੱਤ ਸੌ ਉਨਤਾਲੀ ਬਾਨਵੇਂ ਅੱਠ ਸੌ ਚੌਦਾਂ। ਪਿੰਡ ਖੜਿਆ ਉਪਲੀ, ਨੇੜੇ ਆ ਗਿਆ ਸੰਗਰੂਰ ਸ਼ਹਿਰ। ਵੱਛੀਆਂ ਤਕਰੀਬਨ ਅੱਠ ਤੋਂ ਦਸ ਦਿਖਾਤੀਆਂ। ਇਹਨਾਂ ਚੋਂ ਜਿਹੜੀ ਵੀ ਤੁਹਾਨੂੰ ਪਸੰਦ ਆਊਗੀ, ਨੇੜੇ ਆ ਕੇ ਤਸੱਲੀ ਕਰਕੇ, ਚੈੱਕ ਕਰਕੇ, ਚੇਪਾ ਚੂਪਾ ਲਾ ਕੇ, ਪਾਸ ਕਰਕੇ ਬਾਈ ਤੋਂ ਲੈ ਜਿਓ। ਧੰਨਵਾਦ ਜੀ।